ਚੱਲ ਭੈਣਾ ਤੂੰ ਬੋਲ, ਭੈਣ ਬੋਲ, ਬੋਲ ਹੁਣ। ਬੋਲ।
ਪਹਿਲਾਂ ਮੈਨੂੰ ਦੱਸਣ ਕਿੰਨੇ ਨਾਂ ਲਿਆ, ਨਾਂ ਲੈ ਕੇ ਦੱਸਣ ਮੈਨੂੰ ਕਿੰਨੇ ਨਾਂ ਲਿਆ।
ਮੁੰਡੇ ਦਾ ਕਿੰਨੇ ਨਾਂ ਲਿਆ, ਕੀ ਨਾਂ ਮੁੰਡੇ ਦਾ?
ਕੀ?
ਮੁੰਡੇ ਤੇਰੇ ਦਾ ਨਾਂ ਕੀ ਆ?
ਰਵੀ ਲਿਆ ਨਾ।
ਰਵੀ, ਦੱਸ ਹੋਇਆ ਵੇ।
ਇਹਨੇ ਲਿਆ।
ਹਾਂ। ਛਾਲਾ ਵੇਚਦਾ, ਜਗ੍ਹਾ ਵੇਚਦਾ, ਸੱਤਾ ਵੇਚਦਾ, ਟੀਮਾ ਆ ਮੇਰਾ ਨਾਂ।
ਚਲੋ।
ਬਿਲਕੁਲ ਭੈਣ ਦੱਸੋ, ਬੋਲੋ, ਬੋਲੋ।
ਚਲੋ ਮੇਰੇ ਨਾਲ। ਇੱਥੇ ਸਾਰੇ ਮੋਤਬਰ ਆਓ।
ਆਪਣਾ ਕੰਮ ਆਓ।
ਇੱਕ ਇਹ ਮੈਂ ਘਰ ਘਰ ਦਾ
ਹੁਣ ਬੋਲੋ ਇੱਧਰ।
ਆਓ ਯਾਰ, ਪਛਾਣ ਕੇ ਖੇਡਾ।
ਤਮਾਸ਼ਾ, ਇੱਥੇ ਮੜੀਆਂ 'ਚ ਗੰਦ ਪਿਆ ਸਵੇਰ ਤੋਂ। ਮੈਂ ਹੈਪੀ ਮੁੰਡੇ ਨੂੰ ਨਿਕਲਣ ਨਹੀਂ ਦਿੱਤਾ ਘਰੋਂ। ਇੱਥੇ 100 ਜਣਾ ਵੇਚਣ ਦਾ, 100 ਜਣਾ। ਮੈਂ ਹੈਪੀ ਦਾ ਹੱਥ ਮਾਰ ਕੇ ਕਹਿੰਦੀ, ਮੈਂ ਪਿਓ ਦੀ, ਮੈਂ ਨਾ ਘਰ ਘਰ ਫੜਾਏ। ਆ ਜਿਹੜੀਆਂ ਗੱਲਾਂ ਕਰਦੇ ਇੱਥੇ ਵੀਡੀਓ ਬਣਵਾਉਂਦੀਆਂ, ਇਹਨਾਂ ਦੇ ਖੁਦ ਮੁੰਡੇ ਵੇਚਦੇ, ਖੁਦ।
ਬੋਲੋ, ਬੋਲੋ ਭੈਣਾ, ਬੋਲੋ।
ਖੁਦ ਵੇਚਦੇ ਆ।
ਮੁਕਾਏ ਕੰਮ। ਬੋਲ ਲੱਗੀ, ਦੱਸੋ
ਤੁਹਾਨੂੰ ਮੈਂ ਦੱਸਾਂ।
ਦੱਸ ਭੈਣਾ ਤੂੰ ਲੈਣਾ।
ਭਾਂਦੇ ਮੇਰੇ ਮੁੰਡਾ ਤਾਂ ਟੀਕਾ ਲਾ ਲਾ ਡਿੱਗਾ ਰਹਿੰਦਾ, ਮੈਂ ਤਾਂ ਰੋਨੀ ਇਹਨਾਂ ਦਾ। ਪੁੱਤ ਪੁੱਤ ਦੀ ਬਣਾ ਮੇਰੀ ਵੀਡੀਓ, ਪੁੱਤ ਪੁੱਤ ਦੇ ਨਾ ਮੈਂ ਮਰ ਮਰ ਥੱਬਾ ਪੈਸੇ ਦਾ ਲਾ ਕੇ ਮੈਂ ਪੁੱਤ ਬਚਾਇਆ ਥੱਬਾ। ਮਰੇ ਨੂੰ ਸਾਰੀ ਗਲੀ ਨੂੰ ਪਤਾ, ਮੁੱਕਾ ਨੂੰ ਮੈਂ ਚੱਕ ਚੱਕ ਲੈ ਮੁੱਕਾ ਨੂੰ। ਇੱਥੇ ਗੰਦ ਪਾ ਗਿਆ ਗਲੀ ਚ ਗੰਦ।
ਭੈਣਾ ਨਾਂ ਦੱਸ ਕੀ
ਜਗ੍ਹਾ ਨਾ ਆ ਕਾ ਜਾ ਘਰ ਨੂੰ
ਕਾ ਘਰ ਇੱਧਰ ਵੀਡੀਓ ਬਣਾਓ।
ਬੋਲੋ, ਆਹ ਘਰ ਕਿਹੜਾ ਵਾ?
ਭੈਣਾ ਨਾਂ ਲੈ।
ਇਹਨਾਂ ਮੈਂ ਨਾਂ ਲੈਣੀ ਆ, ਲੈਣੀ ਮੈਂ ਨਾਂ।
ਲਓ ਨਾ, ਜਿਹੜਾ ਵੇਚਦਾ, ਕੌਣ ਵੇਚਦਾ?
ਇਹਨਾਂ ਕਿੱਥੋਂ ਮੇਰਾ ਮੁੰਡਾ ਦਾ ਨਜਾਇਜ਼ ਨਾਂ ਲਿਆ?
ਇਹ ਰੋਗੀ ਇੱਦਾਂ ਕੰਮ ਹੋਣਾ।
ਬੇਟਾ ਕਿੱਧਰੋਂ ਕੌਣ?
ਵੀਡੀਓ ਬਣਾ ਦੇ।
ਇਹ ਕਾ ਜਾ ਕਰ। ਇੱਧਰ ਇਹਨਾਂ ਦੀ ਦੋਹਤੀ ਦਾ ਮੁੰਡਾ ਰਹਿੰਦਾ ਜਿਹੜਾ ਵੇਚਦਾ। ਪਰ ਇਹਨਾਂ ਨੇ ਵੀ ਜਿਹੜਾ ਮੇਰੇ ਮੁੰਡੇ ਦਾ ਨਾਂ ਲਿਆ।
ਕੋਈ ਨਹੀਂ, ਪੁਲਿਸ ਸੱਦੋ ਯਾਰ, ਸੱਦੋ।
ਮੈਂ ਨਾ, ਗਲੀ ਗਵਾਂਢ ਮੇਰੀ ਗਾ ਕੇ ਗਵਾਹ ਵਾ, ਮਰ ਮਰ ਮੁੰਡਾ ਮੈਂ ਬਚਾਇਆ।
ਨਾਂ ਨਹੀਂ ਲੈਂਦੇ, ਨਾ ਤੁਹਾਨੂੰ ਪਤਾ ਹੀ ਆ।
ਮੈਂ ਖੜ ਕੇ ਉਹ ਥੱਬਾ ਮੈਂ ਦਾ ਹੈਪੀ ਮੈਂ ਬਣਾਇਆ ਲਾਇਆ ਮੁੰਡੇ।
ਉਹ ਮੁੰਡਾ ਕਿੱਥੇ ਚਲ ਗਿਆ ਉਹ?
ਮੇਰੇ ਘਰ ਥੱਲੇ ਲਾ ਕੇ ਅੱਜ ਪਰੇ ਹਫ਼ਤਾ ਸੌਂਦੀ ਆ। ਜਿੱਦਣ ਮੇਰੇ ਮੁੰਡੇ ਦੀ ਲੜਾਈ ਆਈ ਨਾ, 40,000 ਰੁਪਇਆ ਮੈਨੂੰ ਪਵਾਇਆ, 40,000। ਮੇਰੀ ਕਿਸੇ ਨੇ ਸੁਣੀ ਨਹੀਂ ਕਿ ਕਿਸੇ ਨੇ ਵੀ। ਮੈਨੂੰ ਜਾਣ ਕੇ ਤਾਂ ਭਾਜੀ ਮੈਂ ਬੋਲੀ ਆ।
ਨਹੀਂ, ਦੱਸੋ ਤੁਸੀਂ ਨਾਂ ਲਓ, ਬੰਦਾ ਕਿਹੜਾ ਵੇਚਦਾ ਨਾ, ਤੇ ਮਾਰਨਾ ਝੂਠ, ਜੋ ਝੂਠ ਨਹੀਂ ਜੋ ਮਾਰਨਾ।
ਝੂਠ ਨਹੀਂ ਮਾਰਨਾ, ਮੈਨੂੰ ਕਿਲੇ ਵਾਲੇ ਮੂੰਹ ਆ।
ਇਹਨਾਂ ਨਾ ਕਰੋ, ਨਜਾਇਜ਼ ਨਹੀਂ ਕਿਸੇ ਨਾਲ ਚਾਹੀਦੀ, ਬਿਲਕੁਲ ਜਾਇਜ਼ ਬੰਦਾ ਹੋਣਾ ਚਾਹੀਦਾ। ਜਿਹੜਾ ਜਾਇਜ਼ ਹੈਗਾ ਦੱਸੋ। ਠੀਕ ਹੈ।
ਵੇਚਣ ਵਾਲੇ ਦਾ ਨਾਂ ਲੈਣਾ।
ਮਹਾਰਾਜ ਦੀ ਕਸਮ ਲੱਗੇ ਮੇਰੇ ਦੋਵੇਂ ਪੁੱਤ ਮਰ ਜਾਣ ਜੇ ਮੈਂ ਝੂਠ ਮਾਰਾਂ।
ਠੀਕ ਹੈ ਜੀ, ਬੋਲੋ ਫਿਰ ਹੁਣ ਨਾਂ ਲੈ ਕੇ ਬੋਲੋ।
ਇਹਦਾ ਵੱਧ ਕੀ ਆ?
ਵੇਚਣ ਵਾਲੇ ਦਾ ਨਾਂ ਲੈਣਾ।
ਮੁੰਡੇ ਨੂੰ ਜਿਹੜਾ ਨਜਾਇਜ਼ ਲੜਾਊਗਾ ਨਾ।
ਤੁਸੀਂ ਨਾਂ ਲਓ, ਸੱਚਾਈ ਜਿਹੜੀ ਹੈਗੀ ਆ, ਸੱਚਾਈ ਦੱਸ ਕੇ ਨਾਂ
ਜਗ੍ਹਾ ਨਾ। ਇੱਥੇ ਬੜਾ ਗਲੀ ਚ ਵੇਚਦੇ ਗੰਦ ਮੁੱਕਣਾ ਚਾਹੀਦਾ, ਨਜਾਇਜ਼ ਮੇਰੇ ਮੁੰਡੇ ਦਾ ਨਾਂ ਲੈ ਲੈ ਕੇ ਵੇਚਦੇ। ਉਲਟਾ ਮੇਰੇ ਮੁੰਡੇ ਨੂੰ ਪਸੰਦ ਆ। ਇਹ ਕਿਹੜਾ ਸੱਤਾ ਟੀਮਾ? ਮੈਂ ਗਲੀ ਗਲੀ ਸਾਰੇ ਫਲਾਣੇ ਨਾਲ ਜਾ ਕੇ ਮੈਂ ਉੱਧਰ ਵੇਖਿਆ।
ਬੜੀ ਵਧੀਆ ਭੈਣਾ ਗੱਲ, ਜੇ ਸੱਚ ਬੋਲਣ ਲੱਗ ਪਓਗੇ ਤਾਂ ਰੋਕ ਆਉਣਾ ਕੰਮ।
ਸਾਨੂੰ ਸੱਚਾਈ ਚਾਹੀਦੀ ਆ, ਸੱਚਾਈ ਬੋਲੋ।
ਕਿਉਂ ਇੰਨੇ ਦਿਨ ਹੋ ਗਏ ਆ, ਇੱਥੋਂ ਰੌਲਾ, ਲੜਾਈ ਵੀ ਇਸੇ ਗਲੀ 'ਚ ਹੁੰਦੀ ਆ, ਰੋਜ਼ ਲੜਾਈ ਇਸੇ ਗਲੀ 'ਚ ਹੁੰਦੀ ਆ।
ਇੰਨੇ ਪਰੇ ਜਦ ਭਾਜੀ ਸੌਂਦੀ ਆ, ਤਰਲੇ ਲੈ ਕੇ ਮਰ ਗਈ ਨਾ, ਮੈਂਬਰ ਸਰਪੰਚ ਕੋਈ ਨਹੀਂ ਮੇਰੇ ਆਖੇ ਲੱਗਾ। ਨਜਾਇਜ਼ ਮੇਰੇ
ਨਹੀਂ, ਉਹ ਹੁੰਦੀ ਰਹੀ ਆ।
ਤੇਰਾ ਮੁੰਡਾ ਇਹ ਕੰਮ ਜਿਹੜਾ ਦਾਖਲ ਕਰਾ, ਅਸੀਂ ਖਰਚਾ ਕਰਾਂਗੇ।
ਖਰਚਾ ਵੀ ਕਰਦੇ।
ਜੇ ਤੈਨੂੰ ਇਹਨੇ ਤੂੰ ਸਾਰੇ ਸਾਡਾ ਪਿਆ ਸਾਰੇ ਘਰ ਦਵਾਈ ਲਵਾਉਣੇ ਆ।
ਜਿਹੜੇ ਹਸਪਤਾਲ ਮੈਂ ਦਾਖਲ ਕਰਾ ਛੱਡਿਆ, ਦਾਖਲ ਕਰਾਇਆ, ਉਹ ਹਸਪਤਾਲ ਦੇ ਡਾਕਟਰ ਵੀ ਮੇਰੇ ਨਾਲ ਤੁਰੋ।
ਉਹ ਜੇ ਹੁਣ ਵੀ ਤੇਰਾ ਮੁੰਡਾ ਗਲਤ ਆ ਤਾਂ ਹੁਣ ਦਵਾਈ
ਭੈਣਾ, ਜਿਹੜਾ
ਉਹ ਤਾਂ ਫ੍ਰੀ ਇਲਾਜ ਹੁੰਦਿਆ।
ਚਾਹੀਦਾ ਵਾ।
ਮੈਂ ਤਾਂ ਗੱਲ ਕਰ ਲੋਕਾਂ ਦੀਆਂ ਭਾਜੀ, ਮਾਵਾਂ ਮਗਰ ਜਾ ਕੇ ਨੀ ਵੇਖਣੀਆਂ, ਸਾਡੇ ਪੁੱਤਾਂ ਨੂੰ ਰਿਸ਼ਤਾ ਨਹੀਂ ਹੋਣਾ, ਸਾਡੇ ਪੁੱਤ ਨਜਾਇਜ਼ ਭੰਡੇ ਨਾ ਜਾਣ। ਇਹਦਾ ਗੱਬਾ ਕਰਦੇ ਸੱਚਾਈ ਆ ਤੇ ਗੱਲ ਨਹੀਂ ਕਰਦੀ। ਮੈਂ ਮਰ ਗਿਆ ਦਾਦਾ ਕਰ ਮਾਰੀ ਪਿਆ ਨੂੰ ਪੁੱਛਣਾ ਤੁਹਾਨੂੰ ਦਾਦਾ ਕਿਹੜਾ ਭਾਜੀ, ਮੈਂ ਦੁਖੀ ਆ ਮਗਰ ਨਹੀਂ ਮੇਰਾ ਪੁੱਤ ਜਿੱਥੇ ਟਿਕਾ ਰਿਹਾ ਉੱਥੇ ਟਿਕਾ ਰਹਿਣਾ। ਇਹ ਕਹਿੰਦਾ ਤੈਨੇ ਮੈਂ 2 ਸਾਲ ਤੁਹਾਡਾ ਕੰਮ ਕੀਤਾ, ਤੈਨੇ ਮੈਂ ਬੜਾ ਮੁੰਡਾ ਦੇ ਸਾਹਮਣੇ ਯਾਰ ਮੈਂ ਬਚਾਇਆ। ਮੇਰਾ ਤਾਂ ਮੁੰਡੇ ਦੀ ਜ਼ਿੰਦਗੀ ਖਰਾਬ ਕਰਤੀ ਹੈ ਨਾ, ਜ਼ਿੰਦਗੀ ਖਰਾਬ ਕਰਤੀ ਮੇਰਾ ਮੁੰਡੇ ਦੀ।
ਹੁਣ ਜਿਹੜੇ ਨਾਮ ਤੁਸੀਂ ਲੈ ਕੇ ਆਏ, ਸਮਝ ਲਓ
ਮੇਰੇ ਵਾਲਿਆਂ ਨੇ ਜਾਣ ਕੇ ਬੁਲਾਇਆ ਮੈਨੂੰ। ਹੈਂ?
ਭੱਜ ਗਿਆ।
ਨਾ ਮੇਰੇ ਮੁੰਡੇ ਦਾ ਭਾਜੀ ਲਾਤਾ।
ਉਹੀ ਮੁੰਡਾ ਉਹਨੂੰ ਛੱਡਿਆ।
ਉਹ ਮੇਰੇ ਜਾਵਾਂ ਇਹ ਥੋੜਾ ਤਮਾਸ਼ਾ।
ਉਹਨੂੰ ਹੱਥ ਦੀ ਰੱਖ
ਗੱਲ ਕਰਦਾ, ਗੱਲ ਕਰ ਜਾਂਦੀਆਂ ਹੈਗੀਆਂ। ਮੈਂ ਤਾਂ ਸੱਚੀ ਆ, ਮੇਰੇ ਮੁੰਡੇ ਨੂੰ ਪੱਟ ਛੱਡਦਾ ਗਲੀ ਚ ਵੇਚਦਾ ਵੇਚਦਾ ਮੇਲਾ ਲਾ ਛੱਡਦਾ ਗਲੀ ਚ।
ਟੀਕਾ ਲਾ ਕੇ ਬੰਦਾ ਮਰ ਜਾਂਦਾ।
ਦੁਪਹਿਰਾਂ ਦਾ ਮੇਲਾ ਲੱਗਾ ਗਲੀ ਚ, ਮਰਨਾ ਚ ਦੁਪਹਿਰਾਂ ਦਾ ਮੇਲਾ ਲੱਗਾ।
ਫਿਰ ਸਿਨੇ ਸਰਿੰਜ ਸਾਰਾ ਸਮਾਨ ਸਮੇਤ ਫੜਿਆ, ਉਹ ਇੱਥੋਂ ਭੱਜ
ਹੱਥੀਂ ਇਹ ਰੰਗੇ ਹੱਥੀਂ ਫੜਿਆ, ਅਸੀਂ ਕਿਹੜੇ ਉਤਰਾ ਫੜਿਆ ਆ ਰੰਗੇ ਹੱਥੀਂ। ਤੇ ਬਚਾ ਤੁਹਾਡਾ ਹੀ ਮਾਤਾ ਹੋਣਾ ਸਾਰਿਆਂ ਦਾ ਇਹ।
ਜਿਹੜਾ ਬੀਬੀ ਨੇ ਵੀਡੀਓ ਜਿਹੜਾ ਨਾਂ ਲਿਆ ਨਾ, ਇਹ ਤਾਂ ਬੰਦੇ ਚੁਕਾਓ।
ਇਹ ਤੇ ਆਵੇ ਚੈਨਲ ਚੱਲ ਗਿਆ ਤੇ
ਇਹ ਮੇਰੀ ਹੋਰ ਭਾਜੀ ਕੀਤੀਆਂ ਨਾ ਗੱਲ ਕਰਨ ਜੋਗੀਆਂ ਨਹੀਂ।
ਨਾ ਸੱਚਾਈ ਤੇ ਦੱਸਣੇ ਆ, ਬਿਲਕੁਲ ਨਜਾਇਜ਼ ਬੰਦਾ ਨਹੀਂ ਫਸਾਉਣਾ ਕੋਈ ਵੀ ਨਜਾਇਜ਼ ਬੰਦਾ।
ਕਿਉਂ ਮੇਰਾ ਨਜਾਇਜ਼? ਮੈਂ ਸੱਚੀ ਆ।
2 ਮਿੰਟ ਮੇਰੀ ਗੱਲ ਸੁਣ ਲਓ, ਜਾਂ ਮੈਂ ਵੀਡੀਓ ਦੇ ਵਿੱਚ ਜਾਂ ਮੈਂ ਗਾੜੀ ਕੋਈ ਗੱਲ ਕੀਤੀ ਆ? ਨਾ ਬਦਾ ਬਦੀ ਨਾ ਬੱਕੀ ਜਾਂਦੀ, ਮਾਤਾ ਵੀ ਤੇ ਬੁੱਢਾ ਵੀ ਕੀ
ਓਏ ਇਹ ਕੋਈ
ਨਹੀਂ ਨਹੀਂ,
ਆਖਿਆ ਨੀ ਨਾ ਕੋਈ ਗੱਲ, ਸੱਤੂ ਨੂੰ ਪੁੱਛ ਲਾ।
ਜਿਹੜਾ ਮੇਰਾ ਪੁੱਤ ਦਾ ਕੋਈ ਗੁਨਾਹ ਨੀ, ਮੈਨੂੰ ਕੋਈ ਲੜ, ਮੈਂ ਭਾਜੀ ਨਵਾਜ਼ ਮਾਰੀ, ਮੈਂ ਉੱਥੋਂ ਆ ਗਈ ਚੁੱਪ ਕਰਕੇ। ਜਿਹੜੀਆਂ ਵੀਡੀਓ ਤੇ ਗੱਲਾਂ ਕਰ, ਗੱਲ ਕਰ।
ਆਹ ਤੇ ਫਿਰ ਉਹਨਾਂ ਨੂੰ ਆਂਦੋ, ਸਾਨੂੰ ਕਾਹਤੋਂ ਆਂਦੀ ਆ?
ਮੇਰਾ ਪੁੱਤ ਨੇ ਡੇਲੇ ਭਰ ਭਰ ਵੇਖਣੀ, ਮੇਰਾ ਪੁੱਤ ਤੇ ਨਜਾਇਜ਼ ਭੰਡਿਆ ਗਲੀ ਚ। ਐ ਲਾਤਾਂ ਦੀ ਵੀਰ, ਲਾਤਾਂ ਦੀ ਉਹ ਹੀ ਲੱਤ ਦੀ ਨਾਲ ਬਣਾ।
ਆਹੋ, ਦੇ ਦੇ।